ਗੁਰਾਇਆ ਪੁਲਿਸ ਨੇ ਬੀਤੇ ਦਿਨੀ ਰਿਸ਼ੀ ਕੁਟੀਆ ਮੰਦਰ ਵਿਖੇ ਹੋਈ ਚੋਰੀ ਦੇ ਮਾਮਲੇ ਨੂੰ ਸੁਲਝਾਉਂਦੇ ਹੋਏ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜ਼ਿਕਰਯੋਗ ਹੈ ਕਿ ਰਿਸ਼ੀ ਕੁਟੀਆ ਮੰਦਰ ਵਿੱਚ ਹੋਈ ਚੋਰੀ ਗੁਰਾਇਆ ਪੁਲਿਸ ਲਈ ਵੀ ਖਾਸਾ ਸਿਰਦਰਦ ਬਣੀ ਹੋਈ ਸੀ ਤੇ ਆਖਿਰਕਾਰ ਪੁਲਿਸ ਨੇ ਇਸ ਚੋਰੀ ਨੂੰ ਹੱਲ ਕਰਕੇ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਬਨਜੀਤ ਸਿੰਘ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਗੁਰਾਇਆ ਤੇ ਐਸਆਈ ਨਿਸ਼ਾਨ ਸਿੰਘ ਸਮੇਤ ਹੋਰਨਾਂ ਪੁਲਿਸ ਅਧਿਕਾਰੀਆਂ ਵੱਲੋਂ ਕੜੀ ਮਿਹਨਤ ਤੋਂ ਬਾਅਦ ਟੈਕਨੀਕਲ ਤਰੀਕੇ ਨਾਲ ਸ਼੍ਰੀ ਰਿਸ਼ੀ ਕੁਟੀਆ ਮੰਦਰ ਗੁਰਾਇਆ ਵਿੱਚੋਂ ਸੰਨ ਲਗਾ ਕੇ ਬੀਤੀ ਸੋਲਾਂ ਅਤੇ ਸਤਾਰਾਂ ਜਨਵਰੀ ਦੀ ਦਰਮਿਆਨੀ ਰਾਤ ਨੂੰ ਚੋਰ ਗਿਰੋਹ ਨੇ ਪੰਜ ਗੋਲਕਾਂ ਨੂੰ ਤੋੜ ਕੇ ਬਾਹਰ ਰੇਲਵੇ ਲਾਈਨਾਂ ਨੇੜੇ ਲਿਆ ਕੇ ਉਸ ਵਿੱਚੋਂ ਨਕਦੀ ਚੋਰੀ ਕਰ ਲਈ ਸੀ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਛੇ ਮੈਂਬਰਾਂ ਵਿੱਚੋਂ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਉਨ੍ਹਾਂ ਇਹ ਵੀ ਕਿਹਾ ਕਿ ਗ੍ਰਿਫਤਾਰ ਕੀਤੇ ਦੋਸ਼ੀਆਂ ਦੀ ਪਹਿਚਾਣ ਸੂਰਜਨਾਥ ਪੁੱਤਰ ਰਾਮੂਨਾਥ ਵਾਸੀ ਮੁਹੱਲਾ ਜੋਗੀਆ ਜ਼ਿਲ੍ਹਾ ਮੋਗਾ, ਗੋਪੀਨਾਥ ਪੁੱਤਰ ਜੁਗਨੂ ਨਾਥ ਵਾਸੀ ਲੁਧਿਆਣਾ, ਸਾਹਿਲ ਉਰਫ ਕਾਲਾ ਪੁੱਤਰ ਜੀਤੀ ਵਾਸੀ ਸਿਰਸਾ ਹਾਲ ਵਾਸੀ ਲੁਧਿਆਣਾ ਅਤੇ ਸ਼ੇਖੂਨਾਥ ਪੁੱਤਰ ਰਾਜੂਨਾਥ ਵਾਸੀ ਲੁਧਿਆਣਾ ਵਜੋਂ ਹੋਈ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਚੋਰੀ ਦੇ ਮਾਮਲੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ ਅਜੇ ਬਾਕੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਇਨ੍ਹਾਂ ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਦੱਸਿਆ ਕਿ ਉਹਨਾਂ ਪੰਜਾਬ, ਹਿਮਾਚਲ, ਰਾਜਸਥਾਨ ਅਤੇ ਹਰਿਆਣਾ ਵਿਖੇ ਸਥਿਤ ਧਾਰਮਿਕ ਅਸਥਾਨਾਂ ਅੰਦਰ ਦਾਖਲ ਹੋ ਕੇ ਕਰੀਬ ਤੀਹ ਤੋਂ ਬੱਤੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ ਤੇ ਇਹ ਗਿਰੋਹ ਝੁੱਗੀ ਪਾ ਕੇ ਵੱਖ-ਵੱਖ ਥਾਵਾਂ ਤੇ ਰਹਿੰਦੇ ਸੀ ਤੇ ਵਾਰਦਾਤ ਕਰਕੇ ਟਿਕਾਣਾ ਬਦਲ ਕੇ ਅੱਗੇ ਚਲੇ ਜਾਂਦੇ ਸਨ।
ਛੇ ਪੰਜ ਛੇ ਬੰਦਿਆਂ ਵੱਲੋਂ ਜਿਹੜਾ ਮੰਦਿਰ ਦੀ ਕੰਧ ਨੂੰ ਪਾੜ ਕੇ ਤੇ ਅੰਦਰੋਂ ਜਿਹੜੀਆਂ ਅ, ਕਾਫੀ ਜਗ੍ਹਾ ਗੋਲਕ ਸੀਗੀਆਂ, ਤਿੰਨ ਚਾਰ ਗੋਲਕ, ਉਹ ਤੋੜ ਕੇ ਤੇ ਅ, ਇਹਦੇ ਵਿੱਚੋਂ ਪੈਸੇ ਕਾਫੀ ਇਹਨਾਂ ਨੇ ਜਿਹੜੇ ਆ ਲੈ ਗਏ ਸੀਗੇ। ਸੋ ਇਹਨੂੰ ਐਸਐਚਓ ਗੁਰਾਇਆ ਇੰਸਪੈਕਟਰ ਸੁਖਦੇਵ ਸਿੰਘ ਤੇ ਇਹਨਾਂ ਦੀ ਟੀਮ ਜਿਹੜਾ ਬੜਾ ਹੀ ਪ੍ਰੋਫੈਸ਼ਨਲੀ ਇਹਨੂੰ ਹੈਂਡਲ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ। ਟਰੇਸ ਕਰਕੇ ਇਹਦੇ ਵਿੱਚ ਅਸੀਂ ਜਿਹੜੇ ਆ ਛੇ ਬੰਦੇ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਚਾਰ ਬੰਦੇ ਜਿਹੜੇ ਆ ਉਹ ਅਰੈਸਟ ਵੀ ਕਰ ਲਏ ਗਏ ਨੇ। ਤੇ ਇਹਨਾਂ ਦੇ ਵਿੱਚ ਜਿਹੜੀ ਜਿਹੜੀ ਅ, ਇਹਨਾਂ ਨੇ ਗੋਲਕ ਵੀ ਇੱਕ ਰਿਕਵਰ ਹੋਈ ਆ, ਉਹਦੇ ਵਿੱਚ ਪੈਸੇ ਅ, ਜੋ ਚੋਰੀ ਕੀਤੇ ਸੀ ਉਹ ਰਿਕਵਰ ਹੋ ਗਏ ਨੇ ਕਰੀਬ ਤੀਹ ਹਜ਼ਾਰ ਰੁਪਇਆ। ਨਾਲ ਇਹਨਾਂ ਨੇ ਅ, ਜਿਹੜੇ ਇਹਨਾਂ ਕੋਲ ਦਾਤਰ ਸੀਗੇ, ਇੱਕ ਜਿਹੜੀ ਇਹਨਾਂ ਨੇ ਮਰੂਤੀ ਕਾਰ ਉਹਦੇ ਵਿੱਚ ਯੂਜ਼ ਕੀਤੀ ਸੀ ਚੋਰੀ ਕਰਨ ਦੇ ਵਿੱਚ, ਉਹ ਵੀ ਰਿਕਵਰ ਹੋ ਗਈ ਹੈ। ਸੋ ਟੀਮ ਨੇ ਬੜੇ ਹੀ ਪ੍ਰੋਫੈਸ਼ਨਲੀ ਇਹਨੂੰ ਹੈਂਡਲ ਕਰਦੇ ਹੋਏ ਕਾਫੀ ਅ, ਵੱਡੇ ਲੈਵਲ ਤੇ ਜਿਹੜੀ ਇਹ ਚੋਰੀ ਅ, ਹੋਈ ਸੀਗੀ, ਸੋ ਉਹਨੂੰ ਪ੍ਰੋਫੈਸ਼ਨਲੀ ਹੈਂਡਲ ਕਰਦੇ ਜਲਦੀ ਇਹਨਾਂ ਨੂੰ ਟਰੇਸ ਕਰ ਲਿਆ।
ਸਰ, ਕਿੰਨੇ ਬੰਦੇ ਸੀਗੇ ਤੇ ਇਹਦੇ ਵਿੱਚੋਂ ਕਿੰਨੇ ਦੇ ਅਰੈਸਟ ਹੋਈ ਹੈ?
ਇਹਦੇ ਵਿੱਚ ਅ, ਅਜੇ ਤੱਕ ਸਾਡੇ ਕੋਲ ਅਸੀਂ ਛੇ ਬੰਦੇ ਅ, ਜਿਹੜੇ ਟਰੇਸ ਕਰ ਲਏ ਸੀ, ਉਹਨਾਂ ਵਿੱਚੋਂ ਚਾਰ ਬੰਦੇ ਅਰੈਸਟ ਹੋ ਗਏ ਨੇ, ਦੋ ਅਜੇ ਜਿਹੜੇ ਆ ਉਹ ਭੱਜੇ ਹੋਏ ਨੇ, ਉਹਨਾਂ ਨੂੰ ਜਲਦ ਅਰੈਸਟ ਕਰ ਲਾਂਗੇ।
ਹੋਰ ਕਿੰਨੀਆਂ ਵਾਰਦਾਤਾਂ ਮੰਨੀਆਂ ਜੀ ਇਹ?
ਸਰ, ਪਹਿਲਾਂ ਇਹਨਾਂ ਰੈਕੀ ਕੀਤੀ ਇਹਨਾਂ ਨੇ?
ਹੋਰ ਇਹਨਾਂ ਨੇ ਜਿਹੜੀ ਇਨੀਸ਼ੀਅਲ ਸਾਡੀ ਜਿਹੜੀ ਪੁੱਛਗਿੱਛ ਦੇ ਵਿੱਚ ਆਇਆ, ਇਹਨਾਂ ਨੇ ਕਾਫੀ ਅ, ਜਿਹੜੀਆਂ ਆ ਕੋਈ ਕਰੀਬ ਅ, ਵੀਹ ਤੋਂ ਤੀਹ ਦੇ ਕਰੀਬ ਜਿਹੜੀਆਂ ਇਹ ਵਾਰਦਾਤਾਂ ਦੱਸਦੇ ਨੇ। ਉਹਨਾਂ ਨੂੰ ਅਸੀਂ ਅਜੇ ਜਿੱਥੇ ਜਿੱਥੇ ਦੀਆਂ ਇਹ ਦੱਸ ਰਹੇ ਨੇ ਉਹਨੂੰ ਕਨਫਰਮ ਕਰ ਰਹੇ ਹਾਂ ਕਿ ਕਿਹੜੀਆਂ ਕਿਹੜੀਆਂ ਕੋਈ ਰਜਿਸਟਰਡ, ਅਨਰਜਿਸਟਰਡ ਜਿਹੜੀਆਂ ਹੈਗੀਆਂ, ਉਹਨਾਂ ਨੂੰ ਵੱਖ-ਵੱਖ ਥਾਣਿਆਂ ਨਾਲ ਸੰਪਰਕ ਕਰਕੇ ਤੇ ਉਹ ਵੈਰੀਫਾਈ ਕਰ ਲਿਆ ਜਾਏਗਾ।
ਕਿੱਥੇ ਚੋਰੀ ਦਾ ਤਰੀਕਾ ਕੀ
ਸਰ, ਪਹਿਲਾਂ ਇਹਨਾਂ ਰੈਕੀ ਕੀਤੀ ਪਹਿਲਾਂ ਇਹਨਾਂ ਨੇ ਪੂਰੀ
ਹਾਂ, ਇਹਨਾਂ ਦੀ
ਸੀ?
ਤਰੀਕਾ?
ਜੋ ਅ, ਪੁੱਛਗਿੱਛ 'ਚ ਆ ਰਿਹਾ ਕਿ ਪਹਿਲਾਂ ਇੱਕ ਦੋ ਵਾਰ ਇੱਥੇ ਦੇਖਣ ਵੀ ਆਏ ਸੀ, ਉਹ ਇਹਨਾਂ ਦੇਖਿਆ ਕਿ ਮੰਦਿਰ ਕਾਫੀ ਵੱਡਾ ਹੈ ਤੇ ਅ, ਜਿਵੇਂ ਗੋਲਕਸ ਦਾ ਵੀ ਅ, ਇਹਨਾਂ ਦੇਖਿਆ ਕਿ ਜੇ ਚਾਰ ਪੰਜ ਗੋਲਕ ਪਈਆਂ ਹੋਈਆਂ, ਸੋ ਕਿ ਜ਼ਿਆਦਾ ਪੈਸੇ ਹੋ ਸਕਦੇ ਨੇ, ਸੋ ਉਹੀ ਇਹਨਾਂ ਨੇ ਟਾਰਗੇਟ ਕਰਕੇ ਤੇ ਇਹਨੂੰ ਅ, ਘਟਨਾ ਨੂੰ ਜਿਹੜਾ ਅੰਜਾਮ ਦਿੱਤਾ।
ਰਹਿਣ ਵਾਲੇ ਕਿੱਥੇ ਦੇ ਆ ਜੀ?
ਇਹ ਮੋਸਟਲੀ ਜਿਹੜੇ ਆ ਜੀ ਅ, ਹੈਗੇ ਨੇ ਅ, ਵੈਸੇ ਬੇਸਿਕਲੀ ਤੇ ਇਹ ਸਿਰਸਾ ਸਾਈਡ ਦੇ ਨੇ, ਬਟ ਇੱਥੇ ਜਿਹੜਾ ਹਾਲ ਦੀ ਘੜੀ ਇਹ ਅ, ਮਿਹਰਬਾਨ ਥਾਣੇ ਦੇ ਵਿੱਚ ਝੁੱਗੀਆਂ ਅ, ਸੱਤਰ ਕੁਆਟਰ ਹੈਗਾ, ਮਿਹਰਬਾਨ ਥਾਣੇ 'ਚ ਪੈਂਦਾ ਏਰੀਆ, ਉੱਥੇ ਇਹਦੇ ਰਹਿਣ ਵਾਲੇ ਨੇ।
ਪੁੱਛਗਿੱਛ ਦੇ ਵਿੱਚ ਦੱਸਿਆ ਜੀ ਕਿ ਕੀ ਤਰੀਕਾ ਸੀਗਾ, ਗਏ ਕਿੱਦਾਂ ਹੈ, ਐਂਟਰ ਕਿੱਦਾਂ ਕੀਤੇ ਇਹ?
ਅ, ਤਰੀਕਾ ਇਹਨਾਂ ਦਾ ਜੀ ਉਹ ਤੇ ਅ, ਆਪਾਂ ਉਹਦੇ ਵਿੱਚ ਹੀ ਦੇਖ ਲਿਆ ਸੀਗਾ ਕਿ ਇਹਨਾਂ ਨੇ ਪਿੱਛੋਂ ਕੰਧ ਜਿਹੜੀ ਹੈ ਰੇਲਵੇ ਟਰੈਕ ਤੋਂ ਆ ਕੇ ਤੇ ਕੰਧ ਪਾੜ ਕੇ ਤੇ ਅੰਦਰ ਐਂਟਰ ਹੋ ਕੇ ਜਿਹੜੀਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈਆਂ ਸੀਗੀਆਂ ਉਸ ਤੋਂ ਬਾਅਦ ਕਿ ਅੰਦਰ ਇਹਨਾਂ ਨੇ ਅ, ਜਿਵੇਂ ਅ, ਜਿਹੜੀਆਂ ਗੋਲਕਸ ਨੂੰ ਬ੍ਰੇਕ ਕਰਕੇ ਬਾਹਰ ਲੈ ਗਏ ਸੀਗੇ। ਸੋ ਉਹ ਬੇਸਿਕਲੀ ਉਹੀ ਇਹਨਾਂ ਦਾ ਤਰੀਕਾ ਸੀਗਾ।
ਗਏ ਕਿੱਧਰ ਦੀ ਸੀ ਜੀ ਫਿਰ ਇਹ?
ਰੇਲਵੇ ਟਰੈਕ ਤੋਂ ਹੀ ਜਿਹੜਾ ਵਾਪਸੀ ਅ, ਇਹ ਚਲੇ ਗਏ ਤੇ ਉਸ ਤੋਂ ਅੱਗੇ ਇਹਨਾਂ ਦਾ ਜਿਹੜੇ ਨਾਲ ਦੇ ਸਾਥੀ ਸੀਗੇ ਉਹ ਗੱਡੀ ਦੇ ਵਿੱਚ ਬੈਠੇ ਸੀ, ਉੱਥੋਂ ਇਹ ਜਿਹੜਾ ਅੱਗੇ ਫਰਾਰ ਹੋ ਗਏ।
ਗੱਡੀ ਇਹਨਾਂ ਦੀ ਆਪਣੀ ਹੈ ਜੀ?
ਗੱਡੀ ਅਜੇ ਵੈਰੀਫਾਈ ਕਰ ਰਹੇ ਹਾਂ ਜੀ, ਉਹ ਰਿਕਵਰ ਅਸੀਂ ਕਰ ਲਈ ਹੈ, ਉਹਨੂੰ ਜਿਹੜਾ ਫਰਦਰ ਜਿਹੜਾ ਵੈਰੀਫਾਈ ਕਰ ਲਿਆ ਜਾਏ ਕਿਹਦੇ ਨਾਮ ਤੇ।
ਕ੍ਰਿਮੀਨਲ ਰਿਕਾਰਡ ਕੋਈ ਇਹਨਾਂ ਦਾ ਜੀ ਪਿੱਛੇ?
ਕ੍ਰਿਮੀਨਲ ਦਾ ਉਹਨੂੰ ਅਜੇ ਚੈੱਕ ਕਰ ਰਹੇ ਹਾਂ ਜੀ, ਇੱਕ ਦੋ ਪਰਚੇ ਇਹਨਾਂ ਦੇ ਹੈਗੇ ਵੀ ਨੇ ਤੇ ਉਹਨੂੰ ਹੋਰ ਵੀ ਡੀਪਲੀ ਚੈੱਕ ਕਰ ਰਹੇ ਹਾਂ, ਕਿਉਂਕਿ ਇਹਨਾਂ ਦਾ ਜਿਹੜਾ ਐਡਰੈਸ ਸਿਰਸੇ ਤੋਂ ਵੀ ਹੈਗੇ ਨੇ ਤੇ ਇੱਥੇ ਦਾ ਜਿਹੜਾ ਐਡਰੈਸ ਹੈ ਉਹਨੂੰ ਕਨਫਰਮ ਕਰਕੇ ਕਿ ਹੋਰ ਕਿੰਨੀਆਂ ਕੁ ਇਹਨਾਂ ਤੇ ਜਿਹੜੀਆਂ ਐਫ ਆਈ ਆਰ ਰਜਿਸਟਰਡ ਨੇ।
ਇਹ ਰਿਕਵਰੀ ਕੀ ਹੈ ਜੀ ਇਹ 'ਚ?
ਰਿਕਵਰੀ ਜਿਵੇਂ ਮੈਂ ਦੱਸਿਆ ਜੀ, ਇਹਦੇ ਵਿੱਚ ਤੀਹ ਹਜ਼ਾਰ ਰੁਪਇਆ ਜਿਹੜਾ ਇਹਨਾਂ ਨੇ ਉਹ ਕੀਤਾ ਸੀਗਾ, ਕੁਝ ਪੈਸੇ ਇਹ ਜਿਵੇਂ ਅ, ਅ, ਖਾ ਪੀ ਗਏ ਨੇ, ਉਹਦੇ ਵਿੱਚੋਂ ਹੋਰ ਜਿਹੜਾ ਇਹਨਾਂ ਕੋਲ ਇੱਕ ਗੋਲਕ ਸੀਗੀ, ਮਰੂਤੀ ਕਾਰ ਹੋ ਗਈ, ਦਾਤਰ ਨੇ ਜਾਂ ਹੋਰ ਜਿਹੜੇ ਅ, ਨੁਕੀਲੇ ਹਥਿਆਰ ਨੇ, ਉਹ ਜਿਹੜੇ ਆ ਬਰਾਮਦ ਹੋਏ।
ਕਿੱਥੋਂ ਕਾਬੂ ਕੀਤਾ ਇਹਨੂੰ?
ਹਾਂਜੀ, ਅ, ਇਹਨਾਂ ਨੂੰ ਇੱਥੋਂ ਮਿਹਰਬਾਨ ਥਾਣੇ ਤੋਂ ਵੀ ਅ, ਕੀਤਾ ਜੀ, ਇੱਕ ਨੂੰ ਮੋਗੇ ਤੋਂ ਵੀ ਕਰਕੇ ਆਏ ਸੀਗੇ।
ਕਾਬੂ ਕਿੱਥੋਂ ਕੀਤਾ?
ਸੋ ਵੱਖ-ਵੱਖ ਜਗ੍ਹਾ ਤੇ ਜਿਵੇਂ ਇਹ ਭੱਜੇ ਹੋਏ ਸੀਗੇ, ਉੱਥੋਂ ਇਹਨਾਂ ਨੂੰ ਅਰੈਸਟ ਕੀਤਾ।